ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਜੋਬ ਨਾਲ ਰਿਲੇਟਡ ਹਰ ਅਪਡੇਟ ਤੁਹਾਨੂੰ ਦਿੰਦੇ ਆ। ਇਸ ਕਰਕੇ ਜਿਹੜੇ ਮੁੰਡੇ ਕੁੜੀ ਵੀ ਚੈਨਲ ਨਿਊ ਨੇ, ਪਲੀਜ਼ ਜੋਬ ਦੇ ਹਰੇਕ ਅਪਡੇਟ ਜਾਣਨ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਕਰ ਲਓ ਔਨ, ਤਾਂ ਜੋ ਨੋਟੀਫਿਕੇਸ਼ਨ ਟਾਈਮ ਨਾਲ ਮਿਲਦਾ ਰਹੇ। ਗੱਲ ਕਰਦੇ ਆ ਪੰਜਾਬ ਡੀਸੀ ਦਫ਼ਤਰ ਭਰਤੀ 2025। ਜਲਦੀ ਫਾਰਮ ਭਰੋ। ਸੈਲਰੀ 29,200, ਉਮਰ ਹੱਦ 18 ਤੋਂ ਲੈ ਕੇ 37 ਸਾਲ। ਨੈਕਸਟ, ਕੋਈ ਫੀਸ ਨਹੀਂ। ਕਿਵੇਂ ਅਪਲਾਈ ਕਰਨਾ, ਕੀ ਪ੍ਰੋਸੈਸ ਹੈ, ਸਾਰਾ ਕੁਝ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਤੁਸੀਂ ਵੀਡੀਓ ਨੂੰ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਇਹ ਜਿਹੜੀ ਐਡ ਹੈ, ਸਾਡੇ ਨਿਊਜ਼ਪੇਪਰ ਦੀ ਐਡ, ਠੀਕ ਹੈ ਜੀ, ਦਾ ਟ੍ਰਿਬਿਊਨ ਤੇ ਜਗਬਾਣੀ। ਇਹਦੇ ਫੁੱਲ ਨੋਟੀਫਿਕੇਸ਼ਨ ਲੈ ਕੇ ਚੱਲਦੇ ਹਾਂ। ਇਸ ਨੂੰ ਐਡ ਜਸਟ ਕੋਈ ਵੈਸੇ ਦਿਖਾਤੀ ਇਹਨਾਂ ਦੀ ਆਪਾਂ। ਆ ਇਹਨਾਂ ਦਾ ਪਿਆ ਗਿਆ ਫੁੱਲ ਨੋਟੀਫਿਕੇਸ਼ਨ, ਠੀਕ ਹੈ ਜੀ। ਥੋੜ੍ਹਾ ਜ਼ੂਮ ਕਰ ਲਈਏ ਆਪਾਂ। ਦਫ਼ਤਰ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਪਟਿਆਲੇ ਵੱਲੋਂ ਨੋਟੀਫਿਕੇਸ਼ਨ ਇਹ ਜਾਰੀ ਕੀਤਾ ਗਿਆ ਵਾ, ਠੀਕ ਹੈ ਜੀ। ਕਮਰਾ ਨੰਬਰ 101, 135, ਬਲਾਕ ਕੇ, ਪ੍ਰਬੰਧਕ ਕੰਪਲੈਕਸ, ਪਟਿਆਲਾ। ਈਮੇਲ ਆਈਡੀ ਇਹਨਾਂ ਦੀ ਜ਼ਰੂਰ ਤੁਸੀਂ ਧਿਆਨ 'ਚ ਰੱਖੋ, ਕਿਉਂਕਿ ਕਾਫੀ ਵਾਰ ਈਮੇਲ ਆਈਡੀ ਇਹਨਾਂ 'ਤੇ ਨੋਟੀਫਿਕੇਸ਼ਨ ਵਗੈਰਾ ਆਉਂਦੇ ਰਹਿੰਦੇ ਨੇ। ਸੇਵਾ ਵਿਖੇ, ਠੀਕ ਹੈ ਜੀ। ਵਿਸ਼ਾ ਕੀ ਹੈ? ਸਹਿਯੋਗੀ ਆਪ ਹੋਮ ਫਾਰ ਪਟਿਆਲਾ ਐਂਡ ਰਾਜਪੁਰਾ 3 ਅਸਾਮੀਆਂ, ਜਿਹੜੀ ਤਿੰਨ ਅਸਾਮੀ ਰੱਖਣੀਆਂ ਨੇ। ਕਾਹਦੇ ਬੇਸ 'ਤੇ ਰੱਖਣੀਆਂ ਨੇ? ਠੇਕੇ ਦੇ ਆਧਾਰ 'ਤੇ, ਠੀਕ ਹੈ। ਇਹਨਾਂ ਵੱਲੋਂ ਨੋਟੀਫਿਕੇਸ਼ਨ ਜੋ ਕਿ ਜਾਰੀ ਹੋਇਆ ਵਾ ਐਪਲੀਕੇਸ਼ਨ, ਠੀਕ ਹੈ ਜੀ। ਤੁਹਾਨੂੰ ਲੈ ਕੇ ਚੱਲਦੇ ਨੇ ਪ੍ਰੋਪਰ ਨੋਟੀਫਿਕੇਸ਼ਨ ਤੇ। ਜਿਹੜਾ ਕਿ ਤੁਹਾਨੂੰ ਦਿਖਾਇਆ ਗਿਆ ਸੀ ਅਖਬਾਰ 'ਚ ਨੋਟੀਫਿਕੇਸ਼ਨ ਹੈ ਸੀ, ਸੇਮ ਇਹ ਉਹੀ ਨੋਟੀਫਿਕੇਸ਼ਨ ਹੈ, ਠੀਕ ਹੈ ਜੀ। ਇਹਨਾਂ ਵੱਲੋਂ ਲਾਸਟ ਡੇਟ ਜਿਹੜੀ ਹੈਗੀ ਹੈ ਇਹ ਵੀ ਅਪਲਾਈ ਕਰਨ ਦੀ 30/9/2025 ਤੱਕ ਆ, 5 ਵਜੇ ਤੱਕ, ਠੀਕ ਹੈ ਜੀ। ਇਹ ਗੱਲ ਦਾ ਖਾਸ ਤੌਰ ਧਿਆਨ ਰੱਖਿਆ ਜਾਵੇ। ਪਟਿਆਲੇ ਰਾਜਪੁਰ 'ਚ ਵੈਕੈਂਸੀ ਹੈ। ਪਹਿਲੀ ਵੈਕੈਂਸੀ ਹੈ ਕਲੈਰੀਕਲ। ਕਲੈਰੀਕਲ ਦੇ ਵਿੱਚ ਇੱਕ ਪੋਸਟ ਆ ਤੇ ਇਕੱਲੇ ਮੇਲ ਵਾਸਤੇ ਪੋਸਟ ਆ ਤੇ ਡੀਸੀ ਰੇਟ 'ਤੇ ਤੁਹਾਨੂੰ ਸੈਲਰੀ ਦਿੱਤੀ ਜਾਊਗੀ। ਕੁਆਲੀਫਿਕੇਸ਼ਨ ਇਹਨਾਂ ਵੱਲੋਂ ਗ੍ਰੈਜੂਏਸ਼ਨ ਹੋਵੇ ਬੰਦੇ ਕੋਲੇ ਤੇ ਘੱਟੋ ਘੱਟ 2 ਸਾਲ ਦਾ ਐਕਸਪੀਰੀਅੰਸ ਹੋਵੇ, MS Word, MS Office, Excel ਵਗੈਰਾ ਦੀ ਵਧੀਆ ਜਾਣਕਾਰੀ ਹੋਵੇ, ਠੀਕ ਹੈ ਜੀ। ਸੈਕਿੰਡ ਨਰਸਿੰਗ ਦੀ ਪੋਸਟ ਹੈ, ਇੱਕ ਮੇਲ ਵਾਸਤੇ ਅਤੇ 15,000 ਰੁਪਿਆ ਉੱਕਾ ਪੁੱਕਾ ਸੈਲਰੀ ਦਿੱਤੀ ਜਾਊਗੀ, ਠੀਕ ਹੈ। ਡੀ ਫਾਰਮੇਸੀ ਉਹ ਤੋਂ 2 ਸਾਲ ਦਾ ਹੋਵੇ ਐਕਸਪੀਰੀਅੰਸ। ਨੰਬਰ 3 ਟੀਚਰ ਦੀ ਵੈਕੈਂਸੀ ਹੈ, ਇੱਕ ਪੋਸਟ ਹੈ, ਮੇਲ ਦੀ ਹੈ ਵੀ, ਰੇਟ ਇਹ ਵੀ ਡੀਸੀ ਰੇਟ ਦਿੱਤਾ ਜਾਊਗਾ। ਆਪਣੇ ਗ੍ਰੈਜੂਏਸ਼ਨ ਮੰਗਿਆ 55% ਨੰਬਰ ਤੇ ਬੀਐਡ ਹੋਵੇ ਸਪੈਸ਼ਲ ਐਜੂਕੇਸ਼ਨ ਦੀ, ਜਿਹੜੇ ਸਪੈਸ਼ਲ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਹੈਗਾ ਗਾ, ਇਸ ਕਰਕੇ ਸਪੈਸ਼ਲ ਐਜੂਕੇਟਰ ਦੀ ਜਿਹੜੀ ਤੁਹਾਡੇ ਕੋਲ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ। ਇਹ ਫਾਰਮ ਕਿੱਥੋਂ ਫਾਰਮ ਭਰਨਾ, ਤੁਸੀਂ ਕਿਹੜਾ ਫਾਰਮ ਭਰਨਾ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਆਪਾਂ ਫਾਰਮ 'ਤੇ ਲੈ ਕੇ ਚੱਲਦੇ ਹਾਂ। ਆਹ ਇਹਨਾਂ ਦਾ ਫਾਰਮ ਹੈ। ਇਸ ਨੂੰ ਕਿੱਥੋਂ ਮਿਲੂਗਾ? ਵੀਡੀਓ ਦੇ ਡਿਸਕ੍ਰਿਪਸ਼ਨ ਤੋਂ ਜਾ ਕੇ ਡਾਊਨਲੋਡ ਕਰ ਲਿਓ, ਠੀਕ ਹੈ ਜੀ। ਤੇ ਈਜ਼ੀ ਤਰੀਕੇ ਨਾਲ ਮਿਲ ਜੂਗਾ। ਇੱਕ ਫੋਟੋ, ਦੋ ਫੋਟੋ, ਇੱਥੇ ਦੋਨੇ ਫੋਟੋਆਂ ਲੱਗ ਜਾਣਗੀਆਂ, ਦੋਨੇ ਸੈਲਫ ਅਟੈਸਟਡ ਚਾਹੀਦੀਆਂ ਨੇ। ਪੋਸਟ ਜਿਹੜੀ ਭਰਨੀ, ਉਹਦਾ ਨਾਮ, ਠੀਕ ਹੈ। ਇੱਕ ਗੱਲ ਸਾਰੇ ਨੂੰ ਧਿਆਨ ਨਾਲ ਸੁਣ ਲਓ, ਜਿਹੜਾ ਸਾਰਾ ਫਾਰਮ ਭਰਨਾ ਵੱਡੇ ਅੱਖਰਾਂ 'ਚ ਭਰਨਾ ਵਾ, ਠੀਕ ਹੈ ਨਾ ਜੀ? ਕੋਈ ਬਾਹਲਾ ਔਖਾ ਫਾਰਮ ਹੈ ਨਹੀਂਗਾ, ਬਿਲਕੁਲ ਈਜ਼ੀਲੀ ਫਾਰਮ ਹੈ, ਭਰਨਾ ਸਾਰਿਆਂ ਨੇ ਵੱਡੇ ਅੱਖਰਾਂ ਦੇ ਵਿੱਚ ਹੈ। ਜੇ ਕੋਈ ਭੁੱਲ ਭੱਲ ਗਿਆ ਕਿਵੇਂ ਭਰਨਾ, ਕੀ ਗੱਲ ਨਹੀਂ ਹਿਸਾਬ ਚ, ਉਹਨਾਂ 8694292431 ਆਪਾਂ ਨੂੰ ਕਦੋਂ ਮਰਜ਼ੀ ਪੁੱਛ ਸਕਦਾ ਵਾ। ਠੀਕ ਹੈ ਜੀ? ਇਹ ਫਾਰਮ ਭਰ ਕੇ, ਠੀਕ ਹੈ, ਆਪਦੇ ਇੱਥੇ ਸਿਗਨੇਚਰ ਵਗੈਰਾ ਕਰਕੇ, ਆਪਦੇ ਮੇਲ ਆਈਡੀ ਵਗੈਰਾ ਦੋ ਭਰ ਕੇ, ਫੋਨ ਨੰਬਰ ਵਗੈਰਾ ਭਰ ਕੇ, ਪ੍ਰੋਪਰ ਕਰਨ ਤੋਂ ਬਾਅਦ ਸੈਂਡ ਕਿੱਥੇ ਕਰਨਾ, ਦੇਖ ਲਓ ਜੀ। ਐਡਰੈਸ ਦਾ ਐਪਲੀਕੇਸ਼ਨ ਜਿਹੜੇ ਸੈਂਡ ਕਰਨਾ, Office of the District Social Security Officer, Patiala, room number 101, 135, Block A, District Administrative Complex, Patiala. ਠੀਕ ਹੈ ਜੀ? ਆਹ ਇਹਦਾ ਐਡਰੈਸ, ਇਸ ਗੱਲ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ। ਇਹ ਐਡਰੈਸ ਤੇ ਤੁਸੀਂ ਕਰ ਦੇਣਾ ਸੈਂਡ। ਠੀਕ ਹੈ ਜੀ? ਡੀਸੀ ਰੇਟ ਕੀ ਹੈ? ਠੀਕ ਹੈ, ਇਹ ਮਤਲਬ ਕਿ ਉਹ ਰੇਟ ਨੇ ਜਿਹੜੇ ਕਿ ਟਾਈਮ ਰਹਿੰਦੇ ਵੱਧਦੇ ਰਹਿੰਦੇ ਨੇ, ਘਟਦੇ ਨਹੀਂ। ਆਹ ਸੈਲਰੀ ਫਿਕਸ ਹੈ। ਠੀਕ ਹੈ ਨਾ ਜੀ? ਨਰਸਿੰਗ ਸੈਲਰੀ ਫਿਕਸ ਹੈ, ਦੋਨੇ ਵੱਧਦੇ ਘਟਦੇ ਰਹਿੰਦੇ ਨੇ। ਤੇ ਇਹ ਜਿਹੜੀ ਪੋਸਟਾਂ ਨੇ, ਊਂ ਤਾਂ ਇਹਨਾਂ ਨੇ ਕਿਹਾ ਹੈਗਾ ਕਿ ਇੱਕ ਸਾਲ ਵਾਸਤੇ ਆ, ਪਰ ਇਹ ਪੋਸਟ ਇੱਕ ਤਰ੍ਹਾਂ ਦੀ ਜਦੋਂ ਬੰਦਾ ਲੱਗ ਗਿਆ, ਉਸ ਤੋਂ ਬਾਅਦ ਕੋਈ ਇਹਨਾਂ ਤੁਹਾਨੂੰ ਨਹੀਂ ਹਟਾਉਂਦਾ। ਨੰਬਰ 1, ਇਹਨਾਂ ਨੇ ਬੋਲਿਆ ਕਿ ਜਿਹੜੇ ਸੈਲਫ ਕਾਗਜ਼ ਲਾਉਣੇ ਨੇ, ਸਾਰੇ ਸੈਲਫ ਅਟੈਸਟਡ ਹੋਣ। ਠੀਕ ਹੈ ਜੀ? ਤੇ 10ਵੀਂ ਦੇ ਵਿੱਚ ਪੰਜਾਬੀ ਹੋਣੀ ਲਾਜ਼ਮੀ ਹੈ। ਨੰਬਰ 2, ਐਕਸਪੀਰੀਅੰਸ ਪ੍ਰੂਵਡ ਐਪਲੀਕੇਸ਼ਨ ਦਾ ਲੈਟਰਸ, ਜਿਹੜੇ ਬੜੇ ਬੰਦੇ ਕੋਲ ਐਕਸਪੀਰੀਅੰਸ ਹੈ, ਐਕਸਪੀਰੀਅੰਸ ਜ਼ਿਆਦਾ ਨਾਲ ਜ਼ਰੂਰ ਲਾਉਣ, ਉਹਨਾਂ ਨੂੰ ਹਮੇਸ਼ਾ ਪਹਿਲ ਦਿੱਤੀ ਜਾਊਗੀ। ਏਜ ਇਹਨੇ ਦੱਸਤੀ, ਜਿਵੇਂ ਕਿ ਜਿਹੜੇ ਮੇਰੇ ਭਰਾ ਜਨਰਲ 21 ਤੋਂ ਲੈ ਕੇ 40 ਸਾਲ, ਠੀਕ ਹੈ ਜੀ, SC ST ਦੀ 21 ਤੋਂ 42 ਸਾਲ, ਠੀਕ ਹੈ, ਤੇ ਜਿਹੜੇ ਹੈਂਡੀਕੈਪਟ ਦੇ ਹੋਰ ਐਕਸ ਸਰਵਿਸਮੈਨ ਵਗੈਰਾ ਨੇ, ਉਹਨਾਂ ਦੀ 47 ਸਾਲ ਤੱਕ ਏਜ ਇਹਨਾਂ ਨੇ ਜੋ ਕਿ ਦੱਸੀ ਹੈ। ਠੀਕ ਹੈ ਨਾ ਜੀ? ਜੇ ਨੈਕਸਟ ਗੱਲ, ਇਹ ਇੰਨੀ ਕੁ ਇਨਫੋਰਮੇਸ਼ਨ ਹੈ। ਹੁਣ ਜੇ ਕਿਸੇ ਨੇ ਵੀ ਆਪਣੀ ਪਤਾ ਜਿਵੇਂ ਟੀਚਰ ਦੀਆਂ ਵੈਕੈਂਸੀਜ਼ ਆ ਰਹੀਆਂ ਨੇ, ਠੀਕ ਹੈ, ਆਪਾਂ ਟੀਚਰ ਦੇ ਵਿੱਚ Punjabi Master Cadre ਦੀ ਤਿਆਰੀ ਕਰਾਉਣੇ ਆ। ਠੀਕ ਹੈ ਜੀ? ਫੁੱਲ ਤਿਆਰੀ ਕਰਾਉਣੇ ਆ, Punjabi Master Cadre ਦੀ ਡੀਪਲੀ ਤਿਆਰੀ ਕਰਾਉਣੇ ਆ। ਤੇ ਜੇ ਕਿਸੇ ਨੇ ਪੰਜਾਬੀ ਗ੍ਰਾਮਰ ਕਰਨੀ ਹੋਵੇ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜ਼ਰੂਰ, ਕਿਉਂਕਿ ਆਪਾਂ ਕਿਊਜ਼ ਡੇਲੀ ਪਾਉਂਦੇ ਆ ਤਿੰਨ ਤੋਂ ਚਾਰ। ਉਹ ਬਹੁਤ ਹੀ ਈਜ਼ੀਲੀ ਤਰੀਕਾ ਗ੍ਰਾਮਰ ਯਾਦ ਕਰਨ ਦਾ। ਜਸਟ ਤੁਹਾਡੇ ਕੋਲ ਕਿਊਜ਼ ਆਉਣਗੇ ਤਿੰਨ, ਹਰ ਰੋਜ਼ ਟੱਚ ਕਰਤੇ, ਠੀਕ ਹੈ ਨਾ, ਹਫਤੇ ਦੇ ਵਿੱਚ, ਸੋਰੀ, ਆਪਣਾ ਮਹੀਨੇ ਵਿੱਚ ਤੁਹਾਡੇ 30 ਦਿਨ 90 ਹੋ ਜਾਇਆ ਕਰਨਗੇ। ਠੀਕ ਹੈ? ਐਂ ਕਰਦੇ ਕਰਦੇ 4-5 ਮਹੀਨਿਆਂ ਵਿੱਚ ਤੁਹਾਡੀ ਗ੍ਰਾਮਰ ਵੀ ਕਵਰ ਹੋ ਜੂਗੀ। ਠੀਕ ਹੈ? ਜਿਹਨੇ Punjabi Master Cadre ਦੀ ਤਿਆਰੀ ਕਰਨੀ, ਉਹ ਵੀ ਡੀਪਲੀ ਹੈਂਡ ਰਿਟਨ ਨੋਟਸ ਨੇ, ਆਪਣੇ ਡਿਸਕ੍ਰਿਪਸ਼ਨ ਵੀਡੀਓ ਲਿੰਕ ਪਾਇਆ ਹੋਇਆ ਵਾ। ਤੇ WhatsApp group ਆਪਣਾ ਜ਼ਰੂਰ ਜੁਆਇਨ ਕਰੋ, ਕਿਉਂਕਿ ਕਦੇ ਕੋਈ ਵੀ ਜਾਣਕਾਰੀ ਹੈ, ਆਪਣੀ ਵੀਡੀਓ ਅੱਗੇ ਪਿੱਛੇ ਹੋ ਜਾਂਦੀ ਹੈ, ਜਾਂ ਕਿਸੇ ਨੂੰ ਕੋਈ ਪੁੱਛਣਾ ਕਰਨਾ ਵੀ ਹੁੰਦਾ ਜਾਂ ਦੱਸਣਾ ਕਰਨਾ ਵੀ ਹੁੰਦਾ, ਆਪਣੇ WhatsApp group 'ਚ ਜ਼ਰੂਰ ਸ਼ੇਅਰ ਕਰ ਸਕਦੇ ਹੋ। ਤੇ ਸਾਡੇ ਦੁਆਰਾ ਦਿੱਤੀ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੈ, ਇਸ ਤਰ੍ਹਾਂ ਦੀ ਹੋਰ ਜ਼ਿਆਦਾ ਜਾਣਕਾਰੀ ਲੈਣ ਲਈ ਆਪਣੇ ਚੈਨਲ Hazu cadre ਨਾਲ ਜੁੜੇ ਰਹੋ। ਮਿਲਦੇ ਹਾਂ ਨੈਕਸਟ ਅਪਡੇਟ ਨਾਲ। Thank you.